ਗਿੱਦੜਬਾਹਾ ਹਲਕੇ ਤੋਂ ਅਚਾਨਕ ਇੱਕ ਵੱਖਰੀ ਚਰਚਾ ਸ਼ੁਰੂ ਹੋ ਗਈ ਹੈ। ਡਿੰਪੀ ਢਿੱਲੋਂ ਨਾਲ ਦੁਬਾਰਾ ਧੋਖਾ ਹੋ ਸਕਦਾ ਹੈ, ਇਹ ਚਰਚਾਵਾਂ ਚੱਲਦੀਆਂ ਪਈਆਂ। ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਨੇ ਔਰ ਇੱਕ ਨਿਊਜ਼ ਚੈਨਲ ਜਿਸ ਦਾ ਨਾਮ ਖਬਰਨਾਮਾ ਹੈ, ਉਸ ਚੈਨਲ ਦੇ ਉੱਤੇ ਇੱਕ ਅਪਡੇਟ ਪੋਸਟ ਕੀਤਾ ਗਿਆ ਜਿਸ ਦੇ ਵਿੱਚ ਕੁਝ ਤੱਥ ਸਾਹਮਣੇ ਰੱਖੇ ਗਏ ਨੇ। ਉਹਨਾਂ ਤੱਥਾਂ ਦੇ ਵਿੱਚ ਵੀ ਕੁਝ ਹਵਾਲੇ ਇਹੋ ਜਿਹੇ ਨੇ ਜਿਹੜੇ ਵੱਖ-ਵੱਖ ਇੰਟਰਵਿਊਜ਼ ਦੇ ਵਿੱਚੋਂ ਲਏ ਗਏ ਨੇ ਔਰ ਉਹ ਸਾਰਿਆਂ ਨੇ ਸੁਣੇ ਵੀ ਹੈ। ਪਰ ਸਵਾਲ ਇਹ ਹੈ ਕਿ ਹੁਣ ਡਿੰਪੀ ਢਿੱਲੋਂ ਨੂੰ ਜਿਹੜੀ ਸੀਟ ਮਿਲਣ ਦੀ ਚਰਚਾ ਚੱਲਦੀ ਪਈ ਸੀ, ਉਹ ਡਗਮਗਾਉਂਦੀ ਨਜ਼ਰ ਆ ਰਹੀ ਹੈ। ਇਹਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿਉਂਕਿ ਡਿੰਪੀ ਢਿੱਲੋਂ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਤਾਂ ਕਰ ਗਏ ਨੇ, ਪਰ ਦੂਜੇ ਪਾਸੇ CM Bhagwant ਮਾਨ ਨੇ ਇਦਾਂ ਦਾ ਕੋਈ ਲਾਰਾ ਡਿੰਪੀ ਢਿੱਲੋਂ ਨੂੰ ਨਹੀਂ ਲਾਇਆ। ਇਸ ਨਿਊਜ਼ ਚੈਨਲ ਦੇ ਵਿੱਚ ਇਹ ਤੱਥ ਕਲੀਅਰ ਕੀਤਾ ਗਿਆ। ਦਰਅਸਲ ਤੱਥ ਜੋੜਿਆ ਗਿਆ ਆ ਬਚਿੱਤਰ ਸਿੰਘ ਢਿੱਲੋਂ ਦਾ। ਬਚਿੱਤਰ ਸਿੰਘ ਢਿੱਲੋਂ ਆਮ ਆਦਮੀ ਪਾਰਟੀ ਦੇ ਇੱਕ ਪੁਰਾਣੇ ਵਰਕਰ ਨੇ ਔਰ ਡਿੰਪੀ ਢਿੱਲੋਂ ਦੀ ਕਥਿਤ ਬੱਸ ਨੂੰ ਲੈ ਕੇ ਜਿਹੜਾ ਵਿਵਾਦ ਫਰੀਦਕੋਟ ਦੇ ਵਿੱਚ ਵਾਪਰਿਆ ਸੀ, ਉਸ ਦੇ ਵਿੱਚ ਬਚਿੱਤਰ ਸਿੰਘ ਦੇ ਉੱਤੇ ਵੀ ਪਰਚਾ ਜਿਹੜਾ ਉਹ ਹੋਇਆ ਸੀ। ਖੈਰ, ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਇਹ ਦਾਅਵਾ ਕੀਤਾ ਸੀਗਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਟਿਕਟ ਦਾ ਕੋਈ ਵੀ ਵਾਅਦਾ ਡਿੰਪੀ ਢਿੱਲੋਂ ਨੂੰ ਨਹੀਂ ਕੀਤਾ ਗਿਆ। ਉਹ ਕਹਿੰਦੇ ਕਿ ਅਸੀਂ ਵੀ ਇਸ ਲਾਈਨ ਦੇ ਵਿੱਚ ਬੈਠੇ ਹਾਂ, ਅਸੀਂ ਵੀ ਕਾਫੀ ਦੇਰ ਤੋਂ ਆਮ ਆਦਮੀ ਪਾਰਟੀ ਵਾਸਤੇ ਕੰਮ ਕਰ ਰਹੇ ਹਾਂ ਔਰ ਇਹ ਜ਼ਰੂਰੀ ਨਹੀਂ ਹੈ ਕਿ ਡਿੰਪੀ ਢਿੱਲੋਂ ਜੇ ਪਾਰਟੀ ਦੇ ਵਿੱਚ ਆਏ ਨੇ, ਸ਼ਮੂਲੀਅਤ ਕੀਤੀ ਹੈ ਤਾਂ ਉਹਨਾਂ ਨੂੰ ਟਿਕਟ ਵੀ ਦਿੱਤੀ ਜਾਵੇ। ਪਰ ਦੂਜੇ ਪਾਸੇ ਚਰਚਾਵਾਂ ਤਾਂ ਚੱਲ ਰਹੀਆਂ ਕਿ ਡਿੰਪੀ ਢਿੱਲੋਂ ਜਿਹੜੇ ਨੇ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ, ਉਹਨਾਂ ਨੂੰ ਗਿੱਦੜਬਾਹਾ ਤੋਂ ਲੜਾਇਆ ਜਾਵੇਗਾ। ਨਾਲ ਨਾਲ ਜੇ akalidal ਦੀ ਗੱਲ ਕਰ ਲਈਏ, ਸੁਖਬੀਰ ਸਿੰਘ ਬਾਦਲ ਨੇ ਵੀ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਡਿੰਪੀ ਢਿੱਲੋਂ ਨੂੰ ਹੀ ਮੈਂ ਟਿਕਟ ਦੇਣੀ ਸੀ। ਉਹ ਕਹਿੰਦੇ ਸੀ ਕਿ ਡਿੰਪੀ ਢਿੱਲੋਂ ਨੂੰ ਤਾਂ ਮੈਂ ਸਿਰ ਤੇ ਬਿਠਾਇਆ ਹੋਇਆ ਸੀ, ਡਿੰਪੀ ਢਿੱਲੋਂ ਨਾਲ ਤਾਂ ਮੇਰਾ ਬੜਾ ਚੰਗਾ ਮੇਲ ਮਿਲਾਪ ਰਿਹਾ ਔਰ ਇਸ ਵਿੱਚ ਕੋਈ ਦੋ ਰਾਏ ਵੀ ਨਹੀਂ ਹੈ। ਕਹਿੰਦੇ ਆ ਕਿ ਡਿੰਪੀ ਢਿੱਲੋਂ ਦੇ ਘਰ ਹੀ ਰੋਟੀ ਪਾਣੀ ਦਾ ਪ੍ਰਬੰਧ ਹੁੰਦਾ ਸੀ ਜਦੋਂ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਗਿੱਦੜਬਾਹਾ ਜਾਂਦਾ ਸੀ। ਖੈਰ, ਡਿੰਪੀ ਢਿੱਲੋਂ ਬੜੇ ਨਜ਼ਦੀਕੀ ਰਹੇ ਨੇ ਸੁਖਬੀਰ ਬਾਦਲ ਦੇ ਔਰ ਸੁਖਬੀਰ ਬਾਦਲ ਨੇ ਇੱਥੋਂ ਤੱਕ ਕਿਹਾ ਕਿ ਜੇ 10 ਦਿਨਾਂ ਦੇ ਵਿੱਚ ਡਿੰਪੀ ਢਿੱਲੋਂ ਘਰ ਵਾਪਸੀ ਕਰਦੇ ਨੇ ਆਪ, ਤਾਂ ਉਹਨਾਂ ਨੂੰ ਗਿੱਦੜਬਾਹਾ ਸੀਟ ਦੇ ਦਿੱਤੀ ਜਾਵੇਗੀ, ਉਹਨਾਂ ਨੂੰ ਉੱਥੋਂ ਹੀ ਲੜਾਇਆ ਜਾਵੇਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਡਿੰਪੀ ਢਿੱਲੋਂ ਵਾਸਤੇ ਜਿੱਥੇ akalidal ਦਾ ਰਾਹ ਪੱਧਰਾ ਹੈ, ਉੱਥੇ ਦੂਜੇ ਪਾਸੇ ਬਚਿੱਤਰ ਸਿੰਘ ਢਿੱਲੋਂ ਦੇ ਬਿਆਨ ਤੋਂ ਬਾਅਦ ਆਮ ਆਦਮੀ ਪਾਰਟੀ ਵਿੱਚ ਕਿਤੇ ਡਾਮਾਡੋਲ ਮਾਮਲਾ ਹੁੰਦਾ ਨਜ਼ਰ ਆ ਰਿਹਾ। ਸਿਰਫ ਬਚਿੱਤਰ ਸਿੰਘ ਨਹੀਂ, ਸਗੋਂ ਆਮ ਆਦਮੀ ਪਾਰਟੀ ਜਿਹੜੇ ਗਿੱਦੜਬਾਹਾ ਦੇ ਲੀਡਰ ਨੇ, ਬੁਨਿਆਦੀ ਲੀਡਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਵੀ ਵਿਰੋਧ ਜਤਾ ਰਹੇ ਨੇ ਕਿ ਅਸੀਂ ਡਿੰਪੀ ਢਿੱਲੋਂ ਨੂੰ ਚੋਣ ਮੈਦਾਨ ਦੇ ਵਿੱਚ ਨਹੀਂ ਉਤਰਨ ਦੇਣਾ। ਇਸ ਤੋਂ ਪਹਿਲਾਂ ਪ੍ਰਿਤਪਾਲ ਸ਼ਰਮਾ ਵੀ ਸੀ ਜਿਹੜੇ ਪਹਿਲਾਂ ਇਲੈਕਸ਼ਨ ਲੜ ਚੁੱਕੇ ਨੇ ਆਮ ਆਦਮੀ ਪਾਰਟੀ ਵੱਲੋਂ। ਕਿਹਾ ਜਾ ਰਿਹਾ ਕਿ ਉਹਨਾਂ ਦੇ ਪੱਖੋਂ ਜਿਹੜੇ ਲੀਡਰ ਹੈਗੇ ਨੇ ਆਮ ਆਦਮੀ ਪਾਰਟੀ ਦੇ ਗਰਾਊਂਡ ਲੈਵਲ ਦੇ, ਉਹ ਵੀ ਵਿਰੋਧ ਕਰਦੇ ਪਏ ਨੇ ਕਿ ਅਸੀਂ ਡਿੰਪੀ ਢਿੱਲੋਂ ਨੂੰ ਟਿਕਟ ਨਹੀਂ ਦਿਵਾਉਣੀ। ਇਸੇ ਵਾਸਤੇ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਦਫ਼ਤਰ ਵੀ ਜਾ ਕੇ ਆਏ, ਅਮਨ ਅਰੋੜਾ ਨੂੰ ਕਥਿਤ ਤੌਰ ਤੇ ਮਿਲ ਕੇ ਵੀ ਆਏ। ਯਾਨੀ ਕਿ ਸਥਿਤੀ ਜਿਹੜੀ ਆ ਉਹ ਗਮਗੀਨ ਹੁੰਦੀ ਨਜ਼ਰ ਆ ਰਹੀ ਹੈ ਡਿੰਪੀ ਢਿੱਲੋਂ ਵਾਸਤੇ। ਖੈਰ, ਹੁਣ ਡਿੰਪੀ ਢਿੱਲੋਂ ਕੀ ਕਰਨਗੇ ਜਾਂ ਆਮ ਆਦਮੀ ਪਾਰਟੀ ਟਿਕਟ ਦੇਵੇਗੀ ਨਹੀਂ ਦੇਵੇਗੀ, ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ, ਵਰਕਰਾਂ ਨੂੰ ਐਕਸੈਪਟ ਹੋਵੇਗਾ ਨਹੀਂ ਹੋਵੇਗਾ, ਇਹ ਭਵਿੱਖ ਦੀ ਗੱਲ ਹੈ। ਪਰ ਕੁਝ ਚਰਚੇ ਇਸ ਤਰ੍ਹਾਂ ਦੇ ਬਣਦੇ ਪਏ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।